ਜੇ ਮੈਂ ਤੇਰੀ ਕੋਈ ਮਾੜੀ ਚੰਗੀ ਗੱਲ ਸੁਣ ਲਈ ਨਾ, ਤੇ ਤੇਰੀ ਪੜ੍ਹਾਈ ਪੜੂਈ ਛਡਾ ਕੇ ਤੇਰੇ ਮਾਂ ਨਾਲ ਤੇ ਭਾਲ ਦੂੰ।
ਕਿਹੜੀ ਬਗਾਨੀ ਲਿਆਂਦੀ ਆ? ਹਾਂ, ਗੱਲ ਨਾ ਛੱਡੀ ਸਾਰੀ ਉਮਰ।
ਹੁਣ ਨਾਨੀ ਤੇ ਤੇਰਾ ਫੋਨ ਚੁੱਕਦੀ, ਕੀ ਗੱਲ ਆ?
ਕਿਉਂ, ਕੀ ਗੱਲ, ਚੁੱਕਦੀ ਕਿਉਂ ਨਹੀਂ? ਨਹੀਂ ਆ ਹੁਣ ਕੋਈ ਵੀ ਬਾਹਰ ਚੰਦ ਚੜਿਆ ਤੇ ਮੇਰਾ ਮੁੰਡੇ ਕਹਿਣਾ ਭੈਣ ਕਿਹਦੀ ਵੱਜਣੀ, ਗੌਰਵ ਦੀ।
ਕਿਹਦਾ ਫੋਨ ਸੀ?
ਮੰਮੀ, ਮੈਨੂੰ ਨਹੀਂ ਪਤਾ ਕਿਹਦਾ ਫੋਨ ਸੀ।
ਤੇ ਜੇ ਤੈਨੂੰ ਇਹ ਨਹੀਂ ਪਤਾ ਵੀ ਕਿਹਦਾ ਫੋਨ ਸੀ, ਤੇ ਫਿਰ ਅੰਦਰਾਂ 'ਚ ਲੁਕ ਲੁਕ ਕੇ ਗੱਲ ਕਰਨ ਦਾ ਕੀ ਫਾਇਦਾ?
ਕਿੰਨੇ ਦਿਨਾਂ ਤੋਂ ਫੋਨ ਆਉਂਦੇ ਸੀਗੇ, ਮੈਂ ਦੱਸਣਾ ਵੀ ਸੀ ਤੁਹਾਨੂੰ, ਪਰ ਮੈਂ ਕੀ ਦੱਸਦੀ, ਪਰ ਪਤਾ ਨਹੀਂ ਕਿਹਦਾ ਨੰਬਰ ਵਾ।
ਜੇ ਤੈਨੂੰ ਕਿੰਨੇ ਦਿਨਾਂ ਦਾ ਫੋਨ ਆਉਂਦਿਆ ਸੀ ਤੇ ਮੇਰੇ ਨਾਲ ਗੱਲ ਕਿਉਂ ਨਹੀਂ ਕੀਤੀ? ਤੇ ਦੂਜੀ ਗੱਲ, ਜਿੰਨਾ ਚਿਰ ਤੇਰਾ ਕਿਸੇ ਕੋਲ ਨੰਬਰ ਨਹੀਂ ਆ, ਕਿੱਦਾਂ ਲਾ ਦੂਗਾ ਕੋਈ?
ਕੀ ਗੱਲ ਕਰ? ਨਹੀਂ, ਮੈਂ ਪਰ ਕਿਸੇ ਨੂੰ ਨੰਬਰ ਤਾਂ ਨਹੀਂ ਦਿੱਤਾ, ਪਤਾ ਨਹੀਂ ਕਿੱਦਾਂ ਆਇਆ ਨੰਬਰ।
ਇੱਕ ਗੱਲ ਮੇਰੀ ਯਾਦ ਰੱਖੀ, ਆ ਲਾਡ ਪਿਆਰ ਇੱਕ ਪਾਸੇ ਆ, ਜੇ ਮੈਂ ਤੇਰੀ ਕੋਈ ਮਾੜੀ ਚੰਗੀ ਗੱਲ ਸੁਣ ਲਈ ਨਾ, ਤੇ ਤੇਰੀ ਪੜ੍ਹਾਈ ਪੜੂਈ ਛਡਾ ਕੇ ਤੇਰੇ ਮਾਂ ਨਾਲ ਤੇ ਭਾਲ ਦੂੰਗੀ। ਕਰ ਘਰ ਦਾ ਕੰਮ। ਖੁੱਲ ਦਿੱਤੀ ਆ ਤੈਨੂੰ ਪੜਨ ਵਾਸਤੇ, ਆਜ਼ਾਦੀ ਦਿੱਤੀ ਆ, ਧੀ ਬਣਾਈ ਆ, ਸਿਰ ਮੱਥੇ ਤੇ ਬਿਠਾਇਆ ਤੈਨੂੰ। ਗਾਂਹ ਜਾ ਕੇ ਜੇ ਕਹੇਂਗੀ ਨਾ ਕਿ ਪਿਓ ਦੀ ਪੱਗ ਨਾ ਖੇਡਾਂ, ਤੇ ਵੱਢ ਕੇ ਨਿੱਕੀ ਨਿੱਕੀ ਕਰ ਦਾਂਗੇ।
ਮੰਮੀ, ਮੈਨੂੰ ਨਹੀਂ ਪਤਾ ਕਿਹਦਾ ਫੋਨ ਸੀ, ਮੈਂ ਤੁਹਾਨੂੰ ਦੱਸਣਾ ਵੀ ਸੀਗਾ।
ਅੱਛਾ, ਮੰਮੀ ਮੈਨੂੰ ਨਹੀਂ ਪਤਾ ਕਿਹਦਾ ਫੋਨ ਸੀ। ਨਹੀਂ, ਜੇ ਤੈਨੂੰ ਨਹੀਂ ਪਤਾ ਕਿਹਦਾ ਫੋਨ ਸੀ ਤੇ ਤੂੰ ਮੇਰੇ ਹੱਥ ਚੋਂ ਕਿੱਦਾਂ ਝਪੱਟਾ ਮਾਰ ਕੇ ਫੋਨ ਖੋਹ ਲਿਆ? ਜੇ ਤੂੰ ਨੰਬਰ ਦਿੱਤਾ ਕਿਸੇ ਨੂੰ ਤੇ ਫੋਨ ਆਉਂਦਾ ਵਾ। ਅਸੀਂ ਕਿਸੇ ਨੂੰ ਨੰਬਰ ਦਈਏ ਤੇ ਫੋਨ ਆਊਗਾ, ਐਦਾਂ ਨਹੀਂ ਕੋਈ ਵੈਰਾ ਗੈਰਾ ਕਰ ਸਕਦਾ ਫੋਨ, ਇਹਦੀ ਜ਼ਰੂਰਤ ਨਹੀਂ ਆ ਕੋਈ ਫੋਨ ਕਰ ਜੇ।
ਚਾਚੀ, ਮੈਂ ਕਿਸੇ ਨੂੰ ਨੰਬਰ ਥੋੜੀ ਦਿੱਤਾ ਸੀ।
ਤੇ ਫਿਰ ਕਿੱਦਾਂ ਆ ਗਿਆ? ਉੱਡ ਕੇ ਵੜ ਗਿਆ ਨੰਬਰ ਵਿੱਚ ਕਿਸੇ ਦਾ?
ਮੈਨੂੰ ਕੀ ਪਤਾ।
ਕਿਤੇ ਐ ਫੋਨ ਮੇਰੇ ਕੋਲ ਖੋਇਆ। ਜੇ ਤੇਰੀ ਮੈਂ ਚਾਚੀ ਹਾਂ ਤਾਂ ਤੂੰ ਜੇ ਤੈਨੂੰ ਚੋਰ ਨਹੀਂ ਚੋਰ ਨੂੰ ਆਂਦੇ ਤੇ ਪਾਲਾ ਵਾ, ਤੈਨੂੰ ਤੇ ਪਾਲਾ ਸੀ ਵੀ ਚਾਚੀ ਨੇ ਫੋਨ ਫੜ ਲੈਣਾ ਮੇਰੇ ਕੋਲ ਤੇ ਉਹਨੇ ਸੁਣ ਲੈਣਾ ਕੌਣ ਆ। ਮੇਰੇ ਗਾੜੀ ਤੇ ਮੁੰਡਾ ਹੀ ਬੋਲਿਆ, ਮੈਨੂੰ ਨਹੀਂ ਜੇ ਪਤਾ। ਗਾੜੀ ਤੁਸੀਂ ਜਾਣੋ ਮਾਵਾਂ ਧੀਆਂ, ਤੂੰ ਜਾਣੇ ਤੂੰ ਜਾਣੇ। ਉਦੋਂ ਤੇ ਕਹਿੰਦੀ ਆ ਅਸੀਂ ਤੇ ਇਹਨੂੰ ਐ ਘੱਲਦੇ ਆ, ਸਾਨੂੰ ਭਰੋਸਾ ਧੀ ਤੇ ਆ। ਵੇਖ ਲਓ ਭਰੋਸਾ, ਐਦਾਂ ਤੋੜਦੀਆਂ ਜੇ ਅਗਲੀਆਂ ਭਰੋਸਾ। ਪੁੱਛ ਲੈ ਇਹਨੂੰ ਹੁਣ।
ਜੇ ਤੈਨੂੰ ਕੋਈ ਫੋਨ ਆਉਂਦਾ ਵੀ ਸੀ, ਕੋਈ ਪਰੇਸ਼ਾਨ ਕਰਦਾ ਸੀ, ਤੇ ਮੈਨੂੰ ਦੱਸਦੀ।
ਆਹੋ, ਦੱਸ ਘਰਦਿਆਂ ਨੂੰ।
ਦੱਸਿਆ ਕਿਉਂ ਨਹੀਂ?
ਮੈਂ ਦੱਸਣਾ ਸੀ ਤੁਹਾਨੂੰ।
ਕਦੋਂ ਦੱਸਣਾ ਸੀ ਹੈਂ? ਉਹ ਫਿਰ ਤੇਰੇ ਦਿਲ 'ਚ ਚੋਰ ਆ, ਤੂੰ ਆਪਣੇ ਪਿਓ ਨੂੰ ਦੱਸਦੀ ਵੀ ਪਾਪਾ ਇਦਾਂ ਵਾ, ਫੋਨ ਆਉਂਦੇ ਮੈਨੂੰ ਕਿੰਨੇ ਦਿਨਾਂ ਦੀ। ਚਾਚੇ ਨੂੰ ਦੱਸ ਦਿੰਦੀ, ਕਿਸ ਨੂੰ ਦੱਸ ਦਿੰਦੀ। ਤੇ ਤੂੰ ਕਿੱਦਾਂ ਕਹਿਤਾ ਵੀ ਇਹ ਕੁਝ ਦਿਨਾਂ ਦੀ ਗੱਲ ਆ? ਮੈਨੂੰ ਤੇ ਮਹੀਨਾ ਹੋ ਗਿਆ ਤੈਨੂੰ ਵੇਹਦੀ ਨੂੰ, ਨੁਕਰਾਂ 'ਚ ਵੜ ਵੜ ਫੋਨ ਕਰਦੀ ਆ। ਮੈਂ ਤੇ ਉਹ ਨਹੀਂ ਗੱਲ ਕਰਦੀ ਵੀ ਇਹਨੇ ਕਹਿਣਾ ਮੇਰੀ ਧੀ ਦੀ ਮਿੱਟੀ ਪੁੱਟਣ ਡਈ ਆ, ਤੇ ਸਾਨੂੰ ਕਰਨ ਦੀ ਜ਼ਰੂਰਤ ਵੀ ਨਹੀਂ ਆ। ਜੇ ਮੈਂ ਕਰਾਂ ਤੇ ਮੈਂ ਬੁਰੀ।
ਤੁਹਾਨੂੰ ਦੱਸਿਆ ਸੀ ਨਾ ਕਿ ਮੈਨੂੰ ਨਹੀਂ ਪਤਾ ਕਿਹਦਾ ਨੰਬਰ ਆ, ਐਵੇਂ ਝੂਠੀਆਂ ਗੱਲਾਂ ਨਾ ਬਣਾਓ।
ਉਹ ਕੀ ਹੋ ਗਿਆ? ਮੈਂ ਰੌਲਾ ਕਿਉਂ ਪਾਇਆ ਇੰਨਾ?
ਹੋਣਾ ਹਣਾ ਕੀ ਆ? ਆ ਜਿਹੜੇ ਚੰਨ ਚੜਨ ਤੋਂ ਡਰਦੇ ਆ, ਉਹ ਚੜ ਗਿਆ ਵਾ। ਆ ਪੁੱਛ ਲਓ ਕੁੜੀ ਆਪਣੀ, ਪੁੱਛ ਲਓ ਕੁੜੀ ਨੂੰ।
ਕੀ ਹੋ ਗਿਆ ਵਾ? ਕੀ ਹੋਇਆ ਪੁੱਤ?
ਕੁਝ ਨਹੀਂ ਪਾਪਾ, ਕਿੰਨੇ ਦਿਨਾਂ ਤੋਂ ਇੱਕ ਫੋਨ ਆਉਂਦਾ ਪਿਆ ਸੀ ਅਨਨੋਨ ਨੰਬਰ ਤੋਂ।
ਤੇ ਮੈਂ ਚੁੱਕਿਆ ਤੇ ਇਹ ਕਹਿੰਦੇ ਖਰੇ ਤੂੰ ਜਾਣਦੀ ਆ ਉਹਨੂੰ, ਮੁੰਡਾ ਸੀ ਕੋਈ।
ਮੈਂ ਚੁੱਕਿਆ ਫੋਨ ਤੇ ਮੇਰੇ ਕੰਨ 'ਚ ਝਪੱਟਾ ਮਾਰ ਕੇ ਖੋਹ ਕੇ ਲੈ ਗਈ ਮੇਰੇ ਹੱਥੋਂ। ਤੇ ਗਾੜੀ ਕੋਈ ਮੁੰਡਾ ਬੋਲਿਆ ਤੇ ਮੈਂ ਕਿਹਾ ਮੈਨੂੰ ਗੱਲ ਕਰ ਲੈਣ ਦੀ, ਘਰ ਦਾ ਜੀ ਸੀ। ਜੇ ਧੀਆਂ ਪੁੱਤਾਂ ਦੇ ਘਰਦਿਆਂ ਨੇ ਨੀ ਫੋਨ ਚੁੱਕਣਾ ਤੇ ਬਾਹਰ ਵੜ ਕੇ ਕਿਸੇ ਨੇ ਚੁੱਕਣਾ? ਇਹ ਖੋਹ ਕੇ ਤੇ ਜਾ ਕੇ ਅੰਦਰ ਬਹਿ ਗਈ ਸੋਫੇ ਵਾਲੇ, ਗੱਲ ਕਰਨ ਲੱਗ ਗਈ।
ਦਵਿੰਦਰ, ਇੱਕ ਤੈਨੂੰ ਮੈਂ ਗੱਲ ਦੱਸਾਂ, ਰੱਬ ਵੀ ਮੈਨੂੰ ਕਹੇ ਨਾ ਆਖੇ ਕਿ ਮੇਰੀ ਧੀ ਖਰਾਬ ਆ ਜਾਂ ਉਹਨੂੰ ਫੋਨ ਆਉਂਦੇ ਆ ਤੇ ਮੈਂ ਮੰਨਣ ਵਾਲਾ ਨਹੀਂ। ਬਾਕੀ ਤੈਨੂੰ ਗੱਲ ਦੱਸਾਂ, ਜਦੋਂ ਆਪਣੇ ਘਰ ਵਿੱਚੋਂ ਗੱਲਾਂ ਚੁੱਕਣ ਲੱਗ ਜੀਆਂ ਨਾ ਧੀਆਂ ਪੁੱਤਾਂ ਦੀਆਂ, ਤੇ ਲੋਕਾਂ ਨੇ ਤੇ ਗੱਲਾਂ ਕਰਨੀਆਂ ਹੀ ਆ, ਲੋਕਾਂ ਤੇ ਮੌਕਾ ਮਿਲਣਾ ਹੀ ਆ। ਤੇ ਤੈਨੂੰ ਕੀ ਜ਼ਰੂਰਤ ਆ ਫੋਨ ਫੜਨ ਦੀ?
ਤੇ ਕੋਈ ਹੈ ਨਹੀਂ ਤੇ ਮੈਂ ਚੁੱਕਿਆ ਹੀ ਆ, ਘਰ ਦਾ ਜੀ ਦਾ ਹੁਕਮ ਨਹੀਂ ਵੀ ਕੋਈ ਫੋਨ ਚੁੱਕ ਲੇ। ਕੋਈ ਗਲਤੀ ਕਰਦੀ ਕਿ ਨਾ ਕਰਦਾ ਸੀ ਚੁੱਕ ਕੇ ਫੋਨ। ਗਾਂਹ ਤੋਂ ਭੈਣੇ ਹੀ ਨਾ ਚੁੱਕਾਂਗੇ, ਆਪਣੀਆਂ ਮਰਜ਼ੀਆਂ ਕਰੋ, ਮੈਂ ਤੇ ਅੱਗੇ ਨਹੀਂ ਗੱਲ ਚਾਹੁੰਦੀ।
ਉਹ ਗੁਨਾਹ
ਜੇ ਆ ਗਏ ਤੇ ਬੁਰੇ, ਧੀ ਆ ਘਰ ਦੀ ਤਾਂ ਹੀ ਦੁੱਖ ਲੱਗਾ।
ਤੇ ਤੈਨੂੰ ਕਿੰਨਾ ਕਿਹਾ ਗੱਲ ਕਰਨ ਨੂੰ? ਗੱਲ ਤਾਂ ਅਸੀਂ ਇਹਦੇ ਨਾਲ ਕਰਨ ਡੇ, ਤੂੰ ਸਾਈਡ ਤੋਂ ਆਣ ਕੇ ਬਸ ਆਪਣਾ ਧੱਕਾ ਲਾਈ ਜਾਣ ਡਈ।
ਆਵੇ ਤੁਹਾਡੇ ਗਾੜੀ ਜੋੜੇ ਹੱਥ, ਆਪਣੀ ਆਪੇ ਨਜਿੱਠੋ। ਜਿੱਦਾਂ ਚੜ ਗਿਆ ਨਾ ਚੰਨ, ਸਾਨੂੰ ਵਿੱਚ ਲਿਆਉਣ ਦੀ ਲੋੜ ਨਹੀਂ ਆ। ਸਾਨੂੰ ਨਾ ਸਿੱਧੀ
ਚੰਨ ਤੂੰ ਨਾ ਚੜਾ ਦੀ ਘਰ ਦੇ ਵਿੱਚ, ਉਹਦਾ ਤਾਂ ਨਹੀਂ ਚੜਨਾ।
ਉਹ ਤੂੰ ਗੱਲ ਨੂੰ ਜ਼ਿਆਦਾ ਨਾ ਚੁੱਕਿਆ ਕਰ, ਠੀਕ ਆ?
ਮੈਨੂੰ ਚੁੱਕਣ ਦੀ ਲੋੜ ਵੀ ਨਹੀਂ ਆ ਤੇ ਨਾ ਮੈਂ ਚੁੱਕਦੀ ਆ, ਸਾਂਭੋ।
ਤੇ ਜਾ ਬਹਿ ਜਾ ਕੇ ਰਮਾਨ ਨਾਲ।
ਬਗਾਨੀ ਲਿਆਂਦੀ ਆ ਨਾ, ਇਹ ਕੋ ਹੋਣਾ ਸੀ।
ਇਧਰ ਇਧਰ ਦਵਿੰਦਰ, ਕੀ ਆਨੀ ਇਹਨੂੰ? ਕਿਹੜੀ ਬਗਾਨੀ ਲਿਆਂਦੀ ਆ? ਹਾਂ ਗੱਲ ਨਾ ਛੱਡੀ ਸਾਰੀ ਉਮਰ। ਉਹ ਬਗਾਨੀ ਨਹੀਂ, ਸਾਨੂੰ ਤੂੰ ਬਗਾਨੀ ਬਣਾਉਣ ਡਈ ਆ। ਤੂੰ ਆਪਣੀ ਆ ਸਾਡੀ, ਜਿੱਦਾਂ ਦੀ ਗੱਲ ਚੁੱਕਣ ਡਈ ਆ, ਜਿੱਦਾਂ ਦੀ ਗੱਲਾਂ ਕਰਦੀ ਆ। ਤੂੰ ਆਪਣੀ ਹੋ ਗਈ ਤੇ ਉਹ ਬਗਾਨੀ ਹੋ ਗਈ ਆ।
ਉਹ ਚੱਲ ਮੈਂ ਨਹੀਂ ਕਹਿੰਦੀ, ਅੱਜ ਤੋਂ ਬਾਅਦ ਨਹੀਂ ਮੈਂ ਕਹੂੰਗੀ।
ਹਾਂ, ਉਹ ਪੁੱਤਰ ਆ ਮੇਰਾ।
ਭਾਵੇਂ ਕਹਿਣਾ ਚੜ ਕੇ ਜਾਂਦੀ ਆ, ਮੈਂ ਤਾਂ ਵੀ ਨਹੀਂ ਕਹਿੰਦੀ।
ਹਾਂ, ਜਾਂ ਤੇ ਤੈਨੂੰ ਜ਼ਰੂਰਤ ਰਹਿਣ ਦੀ, ਮੈਂ ਕਹਿ ਲੂੰਗਾ, ਅਸੀਂ ਜੀਂਦੇ ਆ।
ਕਵੀਂ ਵੀ ਨਾ ਕਿਤੇ ਕਹਿ ਦਈ ਵੀ ਨਾ। ਨਾਲੇ ਮੇਰੀ ਗੱਲ ਸੁਣ, ਜੇ ਤੇਰੇ ਫੋਨ ਤੇ ਫੋਨ ਆਉਂਦਾ ਹੀ ਕਿਸੇ ਦਾ ਤੇ ਤੂੰ ਇਹਨਾਂ ਨੂੰ ਕਿਉਂ ਨੀ ਦੱਸਿਆ?
ਪਾਪਾ, ਮੈਂ ਦੱਸਣਾ ਸੀ ਪਰ ਕੋਈ ਹੈ ਹੀ ਨਹੀਂ, ਨਾ ਅੱਗੇ ਬੋਲਦਾ ਸੀ ਕੋਈ, ਫਿਰ ਮੈਂ ਕੀ ਦੱਸਣਾ ਸੀ ਤੁਹਾਨੂੰ?
ਉਹ ਚੱਲ ਠੀਕ ਆ ਪੁੱਤ, ਇਹੋ ਜਿਹੇ ਨੰਬਰ ਜਿਹੜੇ ਆਉਂਦੇ ਨਾ, ਬਲੈਂਕ ਕਾਲਾਂ ਆਉਂਦੀਆਂ, ਉਹਨਾਂ ਨੂੰ ਬਲੌਕ ਲਿਸਟ 'ਚ ਪਾ ਦਈਦਾ ਵਾ।
ਪਾਪਾ, ਮੈਂ ਪਾਇਆ ਸੀ ਬਲੌਕ 'ਚ ਦੋ ਤਿੰਨ ਵਾਰੀ, ਫਿਰ ਕਿਸੇ ਹੋਰ ਨੰਬਰ ਤੋਂ, ਕਦੇ ਕਿਸੇ ਨੰਬਰ ਤੋਂ ਫੋਨ ਕਰ ਦਿੰਦਾ, ਕਦੇ ਕਿਸੇ ਨੰਬਰ ਤੋਂ।
ਚੱਲ ਕੋਈ ਗੱਲ ਨਹੀਂ, ਤੂੰ ਨਾ ਘਬਰਾ, ਤੂੰ ਆਪਣੀ ਪੜ੍ਹਾਈ ਤੇ ਸਟੱਡੀ ਤੇ ਜ਼ੋਰ ਦੇ। ਤੂੰ ਇਹ ਫੋਨ ਮੈਨੂੰ ਦੇ ਅੱਜ, ਮੈਂ ਵੇਖਣਾ ਵਾ ਕਿਹਦਾ ਆਉਂਦਾ ਵਾ, ਮੇਰੇ ਕੋਲ ਰਹਿਣ ਦੇ।
ਆਪਣੇ ਕੋਲ ਰੱਖੋ।
ਆਹੋ।
ਤੇ ਜੇ ਬਹੁਤੀ ਗੱਲ ਹੋਊ ਨਾ ਤੇ ਕੋਈ ਗੱਲ ਨਹੀਂ, ਅੱਜ ਕੱਲ ਸਾਰੀਆਂ ਕਾਲ ਡਿਟੇਲ ਨਿਕਲ ਆਉਂਦੀਆਂ ਵਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਮੈਨੂੰ ਸਾਡੇ ਪੁੱਤ ਤੇ ਪੂਰਾ ਭਰੋਸਾ ਵਾ, ਅਸੀਂ ਕਿਸੇ ਦੀਆਂ ਗੱਲਾਂ ਤੇ ਆਉਣਾ ਵਾ।
ਆਹ ਪਤਾ ਕੀ ਆ, ਲੋਕ ਚੰਗੇ ਨਹੀਂ ਆ, ਬਦਨਾਮ ਕਰਨ ਦੇ ਮਾਰੇ ਵੀ ਕਰਦੇ। ਪਰ ਕੋਈ ਵੀ ਗੱਲ ਵਾ ਕਿਸੇ ਵੀ ਕਿਸਮ ਦੀ, ਭਾਵੇਂ ਤੈਨੂੰ ਫੋਨ ਇੱਕ ਵਾਰੀ ਆਇਆ ਭਾਵੇਂ ਦੋ ਵਾਰੀ ਆ, ਇਹਦਾ ਫਰਜ਼ ਨਹੀਂ ਬਣਦਾ ਦੱਸਣ ਦਾ।
ਉਹ ਲੋਕ ਚੱਲ ਕੋਈ ਗੱਲ ਨਹੀਂ। ਵੇਖ ਪੁੱਤ, ਲੋਕੀ ਨਾ ਟੰਗ ਖਿੱਚਦੇ ਹਰ ਬੰਦੇ ਦੀ ਵੀ ਇਹ ਗਾਂਹ ਨਾ ਵਾਜੇ, ਤਰੱਕੀ ਨਾ ਕਰ ਜੇ ਕੋਈ, ਹਨਾ? ਆਹ ਤੂੰ ਆਪਣੀ ਪੜ੍ਹਾਈ ਤੇ ਜ਼ੋਰ ਦੇਣਾ ਵਾ, ਤੈਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਆ। ਆ ਤੇਰੀ ਚਾਚੀ ਜਿੱਦਾਂ ਬੋਲ ਕੇ ਗਈ ਨਾ, ਬੋਲਣ ਦੇ। ਕਿਸੇ ਦੇ ਬੋਲਿਆ ਕੁਛ ਨਹੀਂ, ਕਾਵਾਂ ਦੇ ਆਖਿਆ ਢੋਲ ਨਹੀਂ ਪਾੜ ਜਾਂਦੇ ਹੁੰਦੇ।
ਹਾਂਜੀ।
ਆਹ ਤੂੰ ਆਪਣੀ ਪੜ੍ਹਾਈ ਤੇ ਧਿਆਨ ਦੇ। ਮੈਂ ਵੀ ਨਾ ਕਿਹੜਾ ਫੋਨ ਕਾਲ ਆਉਂਦੀ ਆ।
ਗਾਂਹ ਤੋਂ ਕੋਈ ਗੱਲ ਨਹੀਂ ਛੁਪਾਉਣੀ, ਤੈਨੂੰ ਦੱਸਦਾ ਈ।
ਕੀ ਕਰਨ ਡਿਆ ਵਾ?
ਕੀ ਰੌਲਾ ਪਾਇਆ ਵਾ?
ਰੌਲਾ ਕੀ ਪੈਣਾ ਵਾ, ਉਹ ਜਿੱਦਾਂ ਛੋਟਾ ਜਿਹਾ ਬੱਚਾ ਕੱਚੀ ਕਲਾਸ ਚੋਂ ਪੱਕੀ ਚ ਨਹੀਂ ਹੋ ਜਾਂਦਾ, ਇੱਥੇ ਕੁ ਤੱਕ ਤੇ ਗੱਲ ਪਹੁੰਚ ਗਈ ਆ।
ਕੀ ਮਤਲਬ ਹੈ?
ਤੇਰਾ ਪੈ ਗਿਆ ਰੌਲਾ, ਦੋਵੇਂ ਦੁਆਲੇ ਹੋਏ ਆ, ਪਰ ਪਿਓ ਜਿਹੜਾ ਨਾ ਧੀ ਵੱਲ ਦੀ ਗੱਲ ਕਰਦਾ, ਮੇਰੇ ਦੁਆਲੇ ਹੋ ਗਿਆ। ਇੱਧਰ ਨਹੀਂ ਇੱਧਰ ਆ, ਤੂੰ ਜਿਹੜੇ ਆਂਦੀ ਆ ਹਰ ਵਾਰੀ ਬਗਾਨੀ ਦੱਸ ਦਿੰਨੀ ਆ, ਤੂੰ ਨੀ ਬਗਾਨੀ ਐ ਊਂ ਜਾਊਂ। ਤੇ ਕੁੜੀ ਆਂਦੀ ਮੈਨੂੰ ਤੇ ਹਫ਼ਤਾ ਕੁ ਹੋ ਗਿਆ ਫੋਨ ਆਉਂਦੇ ਸੀ। ਆਹੋ, ਤੇ ਮੈਂ ਦੱਸਿਆ ਕਿਉਂ ਨੀ? ਅੱਗ ਤੇ ਮੈਂ ਬਥੇਰਾ ਤੇਲ ਸੁੱਟਿਆ ਉੱਤੇ।
ਆਹ ਕਹਿਣਾ ਹੈ ਕਹੇ ਆਉਂਦੇ ਨੇ 10 ਦਿਨ ਦੱਸਿਆ ਕਿਉਂ ਨਹੀਂ ਘਰੇ ਕਿਸੇ ਨੂੰ?
ਆਹ ਤੇ ਮੈਂ ਕਿਹਾ ਮੈਨੂੰ ਤੇ ਮਹੀਨਾ ਹੋ ਗਿਆ ਵੇਂਦੀ ਨੂੰ ਲੱਛਣ ਇਹਦੇ ਦਿੱਤੇ ਬਥੇਰੇ, ਪਰ ਉਹ ਪਿਓ ਨੀ ਮੰਨਦਾ, ਉਹਨੇ ਕਿੱਥੇ ਕਰਨਾ।
ਚੰਗੇ ਪੰਪ ਜੇ ਦੇਣੇ ਸੀ।
ਸਾਡੀ ਕੁੜੀ ਆਂਦਾ ਕੋਈ ਇੱਧਰ ਰੱਬ ਵੀ ਆਣ ਕੇ ਆਖਦੇ ਨਾ ਗਵਾਹੀ ਦੇ ਦੇ ਵੀ ਮੇਰੀ ਧੀ ਗਲਤ ਨਹੀਂ, ਮੈਂ ਤਾਂ ਵੀ ਨਹੀਂ ਕਹਿਣਾ।
ਮੰਮੀ ਇੱਦਾਂ ਨਾ ਕਰੀਏ, ਅੱਜ ਕੱਲ੍ਹ AI ਦਾ ਜ਼ਮਾਨਾ ਵਾ, ਇਹਦੀ ਫੋਟੋ ਨਾ ਬਣਾਈਏ ਕਿਸੇ ਮੁੰਡੇ ਨਾਲ ਸੈਲਫੀ,
ਆਵੇ ਚੁੱਪ ਕਰ ਵੇ ਅੰਤਰਿਆ, ਤੂੰ ਇੱਥੇ ਹੀ ਆ, ਤੂੰ ਹੋਰ ਗੱਲਾਂ ਕਰਦਾ।
ਉਹ ਖਾਵਾਂਗੇ ਫੇਰ ਇਹਨਾਂ ਨੂੰ ਯਕੀਨ ਹੋਣਾ ਵਾ।
ਉਹ ਕਿੱਦਾਂ ਬਣ ਜਾਂਦੀ ਇਹਨਾਂ ਨੂੰ ਪਤਾ ਲੱਗੂ,
ਬਣ ਜਾਂਦੀਆਂ ਵਾ।
ਇਹਨਾਂ ਨੂੰ ਪਤਾ ਲੱਗੂਗਾ ਤੇ ਕੁੜੀ ਨੂੰ
ਉਹਨਾਂ ਨੂੰ ਕੀ ਪਤਾ, ਅਨਪੜ੍ਹ ਆ। ਕੁੜੀ ਨੇ ਤਾਂ ਕਹਿਣਾ ਹੀ ਆ ਮੈਂ ਨਹੀਂ ਆ, ਭਾਈ ਦੀ ਕਿਹਨੇ ਸੁਣਨੀ ਜਦ ਫੋਟੋ ਹੀ ਵੇਖ ਲਈ।
ਤੇ ਕਰ ਲਾ ਜੇ ਗੱਲ ਬਣਦੀ ਆ ਤੇ ਏਦਾਂ ਬਣਾ ਇੱਕ ਵਾਰੀ ਇਹਨਾਂ ਦੀ ਇੱਜ਼ਤ ਚੰਗੀ ਰੋਲ। ਜੇ ਸਾਡੇ ਚੜੇ ਆ ਨਾ ਸਾਡੇ ਉੱਤੇ, ਹੁਣ ਕਹਿੰਦੇ ਏਦਾਂ ਵਾ ਵੀ ਇਹਨਾਂ ਨੂੰ ਲਤੇੜੀਏ ਕਿਸ ਤਰ੍ਹਾਂ, ਨੀਵਾਂ ਵਿਖਾਉਂਦੇ ਸਾਨੂੰ, ਕੱਲ ਹੋਰ ਕੋਈ ਨਹੀਂ ਆ।
ਕੋਈ ਨਹੀਂ, ਮੈਂ ਉਹਨੂੰ ਕਹਿਣਾ ਵਾ ਹੋਰ ਫੋਨ ਕਰਿਆ ਕਰ ਇਹਨੂੰ ਬਦਲ ਬਦਲ ਨੰਬਰਾਂ, ਕਿੰਨਿਆਂ ਕੁ ਦਾ ਬਲੌਕ ਕਰ ਲੂਗੀ।
ਹਾਂ ਅਬਲ ਆਹੋ ਬਲੌਗ ਜਾਂਦਾ ਪਾ ਦੇ ਤੈਨੂੰ ਫੋਨ, ਉਹਨੇ ਆਪਣੇ ਕੋਲ ਰੱਖ ਲਿਆ ਵਾ ਵੀ ਭਲਾ ਵੇਨਾ ਕਿਹਦੇ ਸਾਲੇ ਦਾ ਆਉਂਦਾ ਅੱਜ।
ਆਪਣੇ ਕੋਲ ਰੱਖ ਲਿਆ ਵਾ।
ਆਹੋ ਅਜੇ ਨਾ ਫੋਨ ਫਾਨ ਕਰੇ ਉਹਨੂੰ ਕਹਿ।
ਨਹੀਂ, ਮੈਂ ਉਹਨੂੰ ਕਹਿ ਦਿੰਦਾ ਵਾ।
ਆਹੋ
ਹੋ ਜਾ।
ਮੈਂ ਵੇਖਣ ਡਈ ਨਾ ਫੋਨ ਲੈ ਗਿਆ ਵਾ ਅੰਦਰ ਨੂੰ, ਹੋਰ ਨਾ ਸਿਆਪਾ ਪੈ ਜੇ ਮੈਨੂੰ ਤੇ ਅੰਤਰਿਆ।
ਹੈਲੋ, ਹਾਂ ਵਧੀਆ ਵਧੀਆ, ਤੂੰ ਸੁਣਾ। ਹਾਂ ਹਾਂ, ਉਹ ਤੇ ਗੱਲ ਬਣ ਗਈ। ਮੇਰੀ ਗੱਲ ਸੁਣ, ਫੋਨ ਨਾ ਕਰੀ ਅੱਜ ਉਹ ਨੰਬਰ ਤੇ।
ਆਹੋ ਇਹ ਪਿਓ ਕੋਈ ਫੋਨ ਕੁੜੀ ਦੇ ਕੋਲ
ਹੈਂ? ਨਹੀਂ, ਉਹ ਮੈਨੂੰ ਪਤਾ ਲੱਗਾ ਕਿ ਇੱਕ ਆਂਦੇ ਉਹ ਉਹਦੇ ਪਿਓ ਨੇ ਲੈ ਲਿਆ ਫੋਨ ਉਹਦਾ। ਤੂੰ ਨਾ ਮੇਰਾ ਭਰਾ ਅੱਜ ਕਰੀ ਹੈਂ, ਤੈਨੂੰ ਮੈਂ ਦੱਸ ਦੂੰਗਾ। ਹਾਂ ਆਹੋ ਠੀਕ ਆ ਠੀਕ ਆ, ਜੇ ਇੱਧਰੋਂ ਵੀ ਆਵੇ ਤਾਂ ਚੁੱਕੀ ਨਾ। ਆਹ ਚੰਗਾ। ਤੂੰ ਕੀ ਕਹਿਣ ਡਈ ਆ?
ਮੁੱਕਿਆ ਮੁੱਕਿਆ।
ਉਹਨੂੰ ਮੈਂ ਦੱਸਿਆ ਵੀ ਆਪਣੀ ਭੈਣ ਦਾ ਨੰਬਰ ਦੇ ਕੇ ਆਇਆ ਵਾਂ।
ਅੱਛਾ ਤੇ ਮੈਨੂੰ ਪਹਿਲਾਂ ਦੱਸ ਲਿਆ ਕਰ, ਮੋਢਾ ਹੀ ਖਾ ਗਿਆ ਅੰਤਰਿਆ।
ਸ਼ਦਾਈ ਮੈਂ ਕੰਨਾਂ 'ਚ ਜਾ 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 ਜਾ
ਅੱਗੇ ਪਿਓ ਨੇ ਮੁੱਕੀਆਂ ਮਾਰ ਮਾਰ ਕੁਛ ਨਹੀਂ ਛੱਡਿਆ, ਹੁਣ ਤੂੰ ਮਾਰ ਲਾ ਰਹਿੰਦਾ ਕੁੰਦਾ, ਤੂੰ ਮੇਰੀਆਂ ਲੱਤਾਂ ਬਾਹਾਂ ਤੋੜ ਦੇਣੀਆਂ ਵਾ।
ਤੇ ਫਿਰ ਤੂੰ ਕਿੱਦਾਂ ਕੰਨਾਂ 'ਚ ਡਈ ਕਹਿਣ? ਮੈਂ ਜਦੋਂ ਗੱਲ ਕਰਨ ਡਿਆ ਵਾਂ, ਤੂੰ ਵੱਡੀ ਸਿਆਣੀ, ਇਹਨੂੰ ਕਹਿ ਇਹਦੇ ਪਿਓ ਨੇ ਲੈ ਲਿਆ ਵਾ।
ਤੂੰ ਹੁਣ ਫਾਇਦਾ ਚੁੱਕ, ਫਾਰਮ ਫੁਰਮ ਭਰ ਤੂੰ ਵੀ ਕਿਤੇ, ਤੇਰਾ ਵੀ ਕਿਤੇ ਲੱਗ ਜੇ ਤੁਪਕਾ।
ਕਾਹਦੇ ਫਾਰਮ ਭਰਦਾ?
ਆਏ ਥੋੜੀਆਂ ਭਰਤੀਆਂ ਨਿਕਲਦੀਆਂ ਪੁਲਿਸ ਦੀਆਂ।
ਉਹ ਮੈਂ ਦੁਕਾਨ ਦਕੂਨ ਪਾ ਦੋ, ਮੈਂ ਨਹੀਂ ਆ ਵੇਖਣੀ ਭਰਤੀ ਭੁਰਤੀ।
ਅੱਛਾ ਦੁਕਾਨ ਬਾਰੇ ਦੁਕਾਨ ਤੈਨੂੰ ਛੱਤ ਤੇ ਪਾ ਦਾਂ।
ਪੈ ਜਾਣੀਆਂ ਸੀ ਕੜਾ ਤੇ ਮੰਮੀ ਤੂੰ ਖਾ ਗਈ, ਗੁੱਸਾ ਮੈਨੂੰ ਤੇ ਬੜਾ ਆਉਂਦਾ ਵਾ।
ਨਾ ਕੜਾ ਖਾਦਾ ਹੁੰਦਾ ਤੇ ਅੱਜ ਬਣ ਜਾਣੀ ਸੀ ਨਾ ਦੁਕਾਨ। ਹੁਣ ਨਾਨੀ ਤੇ ਨੀ ਤੇਰਾ ਫੋਨ ਚੁੱਕਦੀ, ਕੀ ਗੱਲ ਆ?
ਕਿਉਂ, ਕੀ ਗੱਲ, ਚੁੱਕਦੀ ਕਿਉਂ ਨਹੀਂ ਆ?
ਮੈਂ ਤੈਨੂੰ ਤੇਰੇ ਫੋਨ ਤੋਂ ਲਾਇਆ ਤੇ ਇੱਕੋ ਬੈਲ ਗਈ ਤੇ ਬਿਜੀ ਆਉਣ ਡਿਆ ਪਿਆ, ਬਲੌਗ ਚ ਪਾਇਆ ਈ ਓ।
ਲੈ ਉਹ ਤੇ ਉਹ ਤੇਰੀ ਮਾਸੀ ਤੇਰੀ ਮਾਸੀ ਦਾ ਫੋਨ ਆਇਆ ਸੀ, ਤੇਰਾ ਮਾਸੜ ਆਇਆ ਬਾਹਰੋਂ, ਐਡੀਆਂ ਮਹਿੰਗੀਆਂ ਚਾਕਲੇਟਾਂ ਲੈ ਕੇ ਆ। ਉਹ ਕਹਿੰਦੀ ਆਉਣਾ ਵਾ।
ਤੇ ਤੈਨੂੰ ਕੀ ਦੇਣਾ? ਹਾਂ,
ਤੇ ਮੇਰੇ ਤੇ ਨੀਲ ਨੂਲ ਬੜੇ ਪਏ ਸੀ, ਹੁਣ ਤੇ ਚੱਲ ਆਰਾਮ ਜਿਹਾ ਆ ਗਿਆ ਵਾ। ਤੇ ਮੈਂ ਬਹਾਨਾ ਮਾਰਤਾ ਮੈਂ।
ਉਹਨੂੰ ਕਿਹਾ ਆਉਣਾ ਫਿਰ ਘਿਓ ਵਾਲਾ ਡੱਬਾ ਵੀ ਲੈ ਆਵੇ ਮੇਰਾ। ਹਾਂ,
ਮੈਂ ਵੀ ਯਾਤਰਾ ਚੱਲੇ ਸਾਰਾ ਟੱਬਰ, ਅਜੇ ਨਾ ਆਵੀਂ, ਮੈਂ ਵੀ ਆ ਤਾਂ
ਹੁਣ ਉਹਨੇ ਕੋਲ ਲੈ ਕੇ ਆਉਣਾ ਸੀ, ਉਹਦਾ ਖਾਲੀ ਹੱਥ ਲਮਕਾਉਂਦੀ ਆ ਜਾਂਦੀ ਆ।
ਆ ਮਾਸੜ ਇੱਥੇ ਹੀ ਆ, ਆਜੂਗੇ। ਕੀ ਤੂੰ ਏਦਾਂ ਕਿੱਦਾਂ ਕਰਦਾ ਨਾ?
ਉੱਥੇ ਖਾ ਖੂ ਲੈਣੀਆਂ ਚਾਕਲੇਟਾਂ ਉਹਨਾਂ ਨੇ।
ਚੰਗਾ।
ਯਾਤਰਾ ਤੇ ਗਏ ਆ। ਕਿਹੜੀ ਯਾਤਰਾ ਤੇ ਗਈ ਆ ਤੂੰ?
ਬਹਾਨਾ ਮਾਰਿਆ ਸੀ, ਘਰ ਚ ਕਲਾ ਸੀ, ਇਹਨਾਂ ਤੇ ਲਾਗੇ ਬਹਿ ਬਹਿ ਗੱਲਾਂ ਦੱਸਣੀਆਂ ਸੀ ਵੀ ਇਹਨੇ ਆਹ ਚੰਦ ਚਾੜੇ ਆ ਤੇ ਜਵਾਈ ਭਾਈ ਆ, ਜਲੂਸ ਨਿਕਲਦਾ ਵਾ। ਆਹੋ ਜੀਜਾ ਮੇਰਾ ਮੁੜ ਕੇ ਇੱਜ਼ਤ ਬਥੇਰੀ ਆ ਕਿ ਮੇਰੀ ਆ ਘਰ ਦੇ ਤੇ ਮੈਂ ਗਾੜੀ ਗਾੜੀ ਲਾਏ ਸਾਰੇ।
ਤੇ ਇੱਜ਼ਤ ਕਿੱਥੇ ਤੇਰੀ? ਕਿਹੜੇ?
ਆਹ ਜਿਹੜੇ ਲੱਲੂ ਪੰਜੂ ਘਰੇ ਫਿਰਦੇ ਆ।
ਉਹ ਜਾ, ਹੁਣੇ ਬੇਇੱਜ਼ਤੀ ਕਰਾ ਕੇ ਆਈ ਮੈਂ, ਸਾਰਿਆਂ ਸੁਣ ਲਿਆ ਸੀ। ਇੱਜ਼ਤ ਵਾਲੀ ਕੁੱਟ ਕੁੱਟ ਤੈਨੂੰ ਤੇਰੀ ਦੁੰਬੀ ਬਣਾਤੀ ਉਹਨਾਂ ਨੇ।
ਵੇ ਕਿੱਥੇ, ਉਹ ਤੇ ਬਹਾਨਾ ਹੀ ਮਾਰਿਆ, ਮੈਂ ਤੇਰੇ ਪਿਓ ਨੂੰ ਕੁਛ ਕਰ ਦਿੱਤਾ, ਉਹ ਕੰਧਾਂ ਤੇ ਮਾਰੀ ਜਾਂਦਾ ਸੀ, ਮੈਂ ਵਾਂ ਆ ਕਰੀ ਜਾਂਦੀ ਸੀ।
ਹੂੰ ਹੂੰ ਹਾਂ ਹਾਂ, ਮੈਨੂੰ ਪਤਾ ਫਿਲਮ ਫੇਰ ਵੇਖੀ ਆ ਤੂੰ। ਫਿਲਮਾਂ ਘੱਟ ਵੇਖਿਆ ਕਰ। ਨੀਲ ਤੇਰੇ ਗੋਡੇ ਗੋਡੇ ਪਏ ਸੀ, ਕੰਧ ਤੇ ਮਾਰਨ ਡਿਆ ਸੀ। ਜਾ ਜਾ ਕੇ ਚਾਹ ਚੂਹ ਬਣਾ, ਸਿਰ ਖਾਣਾ ਤੂੰ।
ਆਹੋ ਦਿੰਨੀ ਤੈਨੂੰ ਦੁੱਧ 'ਚ ਪੱਤੀ ਲਾ ਕੇ।
ਆ ਡਿੱਗ ਗਿਆ ਈ ਪਾਪਾ ਤੇਰਾ।
ਆਹੋ।
ਸੋਨੀਆ ਨੂੰ ਮੈਂ ਕੁਝ ਜ਼ਿਆਦਾ ਹੀ ਡਾਂਟ ਦਿੱਤਾ ਵਾ। ਜਿੱਦਾਂ ਮਰਜ਼ੀ ਵੀ ਆ, ਇਹਨਾਂ ਨੇ ਸੋਨੀਆ ਨੂੰ ਕਦੀ ਨਹੀਂ ਬੇਗਾਨੀ ਸਮਝਿਆ, ਪੂਰਾ ਸਾਥ ਦਿੰਦੇ ਆ। ਤੇ ਮੈਂ ਇੱਕ ਮਾਂ ਹੋ ਕੇ ਸ਼ੱਕ ਕਰ ਲਿਆ। ਦਵਿੰਦਰ ਤਾਂ ਅੱਗੇ ਚਾਹੁੰਦੀ ਆ ਵੀ ਕੋਈ ਨਾ ਕੋਈ ਗੱਲ ਹੋਵੇ ਤੇ ਮੈਂ ਗੱਲ ਨੂੰ ਚੁੱਕਾਂ। ਸੋਨੀਆ,
ਹਾਂਜੀ ਮੰਮੀ।
ਗੁੱਸਾ ਲੱਗਾ ਪੁੱਤ?
ਤੁਹਾਨੂੰ ਮੇਰੇ ਤੇ ਮਾਸਾ ਯਕੀਨ ਹੈ ਨਹੀਂ, ਤੁਸੀਂ ਵੀ ਚਾਚੀ ਵਾਂਗੂ ਮੇਰੇ ਤੇ ਸ਼ੱਕ ਕੀਤਾ।
ਯਕੀਨ ਤੇ ਮੈਨੂੰ ਬੜਾ ਵਾ ਪੁੱਤ, ਪਰ ਤੈਨੂੰ ਮੈਂ ਦੱਸਿਆ ਨਾ ਕਿ ਮੇਰੇ ਦਿਮਾਗ 'ਚ ਇੱਕੋ ਗੱਲ ਘੁੰਮਦੀ ਰਹਿੰਦੀ ਆ ਵੀ ਹਾਏ ਕਿਤੇ ਕੋਈ ਗੱਲਬਾਤ ਨਾ ਹੋ ਜੇ। ਦਵਿੰਦਰ ਨੇ ਤੇ ਜੀਣ ਹੀ ਨਹੀਂ ਦੇਣਾ। ਵੇਖਿਆ ਉਹਦੀ ਵੱਲ ਕਿੰਨਾ ਗੱਲ ਨੂੰ ਚੁੱਕਦੀ ਆ, ਨਿੱਕੀ ਨਿੱਕੀ ਗੱਲ ਉਹ ਕਹਿੰਦੀ ਮੇਰੇ ਹੱਥ ਲੱਗੇ ਤੇ ਮੈਂ ਪਿੰਡ 'ਚ ਖਿਲਾਰਾਂ।
ਚਾਚੀ ਦੀ ਤੇ ਆਦਤ ਹੀ ਉਹ ਆ।
ਵੇਖ ਸੋਨੀਆ, ਤੇਰੇ ਪਾਪਾ ਨੂੰ ਨਾ ਬੜੀ ਰੀਝ ਆ ਵੀ ਉਹਦੀ ਬੇਟੀ ਪੜ੍ਹ ਲਿਖ ਕੇ ਨਾ ਭਾਵੇਂ ਪ੍ਰਾਈਵੇਟ ਹੀ ਕਰੇ, ਕੋਈ ਨੌਕਰੀ ਕਰੇ। ਬੜੀ ਆਜ਼ਾਦੀ ਦਿੱਤੀ, ਬੜਾ ਲਾਡ ਪਿਆਰ ਦਿੱਤਾ ਉਹਨਾਂ ਨੇ ਤੈਨੂੰ, ਤੇ ਮੈਂ ਨਹੀਂ ਚਾਹੁੰਦੀ ਕਿ ਉਹਦੀ ਆਤਮਾ ਨੂੰ ਨਾ ਮਾੜੀ ਜਿਹੀ ਵੀ ਠੇਸ ਲੱਗੇ, ਉਹਦਾ ਦਿਲ ਦੁਖੇ ਮਾੜਾ ਜਿਹਾ ਵੀ। ਉਹਦੀ ਉਮੀਦਾਂ ਤੇ ਖਰੀ ਉਤਰ ਕੇ ਦੱਸੀ। ਤੇ ਆਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ ਵਾ ਰਸਤੇ ਦੀ ਰੁਕਾਵਟ ਬਣਦੀਆਂ ਵਾ, ਕਿਸੇ ਦਾ ਫੋਨ ਆ ਗਿਆ, ਕਿਸੇ ਨਾਲ ਕੋਈ ਗੱਲਬਾਤ ਹੋ ਗਈ। ਮੈਂ ਚਾਹੁੰਦੀ ਆ ਵੀ ਤੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਵੇਂ, ਇਹੋ ਜਿਹੀਆਂ ਗੱਲਾਂ ਦੀ ਪਰਛਾਈ ਵੀ ਨਾ ਤੇਰੇ ਤੇ ਪਵੇ।
ਨੰਬਰ ਤੇ ਮੈਂ ਬਲੌਕ ਕਰਤਾ ਸੀ, ਪਰ ਫਿਰ ਵੀ ਬਾਰ-ਬਾਰ ਕਿਸੇ ਹੋਰ ਨੰਬਰ ਤੋਂ ਫੋਨ।
ਤੇ ਪੁੱਤ, ਤੈਨੂੰ ਦੱਸਣਾ ਚਾਹੀਦਾ ਸੀ ਨਾ, ਤੈਨੂੰ ਦੱਸਣਾ ਚਾਹੀਦਾ ਸੀ ਸਾਨੂੰ।
ਮੈਂ ਦੱਸਣਾ ਸੀ, ਪਰ ਮੈਨੂੰ ਡਰ ਲੱਗਦਾ ਸੀ ਕਿ ਮੈਨੂੰ ਕੈਂਪ ਤੇ ਨਹੀਂ ਜਾਣ ਦੇਣਾ।
ਲੈ, ਕੈਂਪ ਤੇ ਨਹੀਂ ਜਾਣ ਦੇਣਾ, ਤੈਨੂੰ ਕਦੀ ਕਿਤੇ ਜਾਣ ਤੋਂ ਰੋਕਿਆ? ਪੁੱਤ, ਇੱਕ ਝੂਠ ਛੁਪਾਉਣ ਪਿੱਛੇ ਨਾ ਆਪਾਂ 10 ਝੂਠ ਬੋਲਦੇ ਆਂ, ਤੇ ਝੂਠ ਬੋਲਣਾ ਹੀ ਨਹੀਂ ਚਾਹੀਦਾ। ਜਿੱਦਣ ਤੈਨੂੰ ਪਹਿਲੇ ਦਿਨ ਹੀ ਆਇਆ ਸੀ, ਇੱਕ ਵਾਰੀ ਆਇਆ, ਦੋ ਵਾਰੀ, ਤੇ ਉਦੋਂ ਦੱਸਦੀ। ਮੈਨੂੰ ਨਹੀਂ ਦੱਸਣਾ ਤੇ ਤੇਰੇ ਪਾਪਾ ਨਾਲ ਤੇਰੀ ਹਰ ਗੱਲ ਸ਼ੇਅਰ ਆ, ਉਹਨਾਂ ਨੂੰ ਦੱਸਦੀ ਪਾਪਾ ਮੈਨੂੰ ਏਦਾਂ ਫੋਨ ਆਉਂਦਾ ਵਾ, ਤੇ ਦੂਜੇ ਬੰਦੇ ਨੂੰ ਵੀ ਗੱਲ ਕਰਨ ਦਾ ਮੌਕਾ ਨਾ ਮਿਲੇ। ਏਦਾਂ ਤੇ ਫਿਰ ਆਪਾਂ ਚੋਰ ਬਣ ਜਾਂਦੇ ਆ ਜੋ ਛੁਪਾਉਂਦੇ ਆ। ਠੀਕ ਆ? ਤੇ ਇਹੋ ਮੈਂ ਕਹਿੰਦੀ ਆ ਵੀ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੀ, ਤੂੰ ਬਾਹਰ ਅੰਦਰ ਜਾਂਦੀ ਆਉਂਦੀ ਆ, ਇਹ ਨਿੱਕੀਆਂ ਨਿੱਕੀਆਂ ਗੱਲਾਂ ਤੇਰੇ ਵਾਸਤੇ ਬੜੇ ਮਾਇਨੇ ਰੱਖਦੀਆਂ ਵਾ, ਅੱਗੇ ਜਾ ਕੇ ਵੱਡੀਆਂ ਵੀ ਬਣ ਸਕਦੀਆਂ।
ਧਿਆਨ ਰੱਖੂੰਗੀ।
ਹਾਂ।
ਹੋ ਗਈਆਂ ਸਫਾਈਆਂ?
ਹਾਂਜੀ, ਹੋ ਚਲੇ ਆ।
ਉਹ ਮੇਰੇ ਕੱਪੜੇ ਕੱਢ।
ਕੀ ਕਰੇ ਕੱਪੜੇ?
ਭੈਣ ਕੋਲ ਜਾਣਾ।
ਭੈਣ ਕੋਲ ਜਾਣਾ? ਅੱਜ ਕਿਹੜੀ ਲੋਹੜੀ ਆ?
ਉਹ ਠੀਕ ਨਹੀਂ ਆ, ਫੋਨ ਆਇਆ ਮੈਨੂੰ, ਪਤਾ ਲੈ ਆਵਾਂ ਉਹਦਾ।
ਅੱਛਾ, ਨਹੀਂ ਘਰ 'ਚ ਸਭ ਕੁਝ ਪਤਾ ਕਿਹਨੂੰ ਕੀ ਹੋਇਆ, ਕਿਹਨੂੰ ਕੀ ਹੋਇਆ, ਤੇ ਮੈਨੂੰ ਦੱਸਦੇ ਨਹੀਂ ਆ। ਏਦਾਂ ਕਰ ਦਵਿੰਦਰੇ, ਇਹਨੂੰ ਨਹੀਂ ਜਾਣ ਦੇਣਾ, ਨਾਲੇ ਘੜੀ ਕੰਮ ਤੋਂ ਛੁਟਕਾਰਾ ਮਿਲੂਗਾ, ਤੇ ਨਾਲੇ ਜਿਹੜੀ ਫਾਫਾ ਜੀ ਉਹ ਗੱਲਾਂ ਕਰਦੀ ਨਾ ਕੁੜੀ ਏਦਾਂ ਦੀ ਓਦਾਂ, ਉਹਦੀਆਂ ਕਰਤੂਤਾਂ ਦੱਸ ਕੇ ਆਉਂਦੀ ਆ। ਮੈਂ ਕਹਿੰਦੀ ਆ ਮੈਂ ਹੀ ਚੱਲ ਜਾਂਦੀ ਆ, ਇਹ ਕਿਹੜਾ ਖੁਸ਼ ਹੁੰਦਾ। ਜੋਬਨ।
ਹੂੰ।
ਮੈਂ ਕਹਿਣ ਡਈ ਹਾਂ।
ਕੀ?
ਮੈਂ ਕਿਹਾ ਮੈਨੂੰ ਵੀ ਨਾ ਕਾਫੀ ਟਾਈਮ ਹੋਇਆ ਭੈਣ ਕੋ ਗਈ ਨੂੰ, ਤੇ ਏਦਾਂ ਚੰਗੇ ਨਹੀਂ ਲੱਗੀਦਾ। ਕਹਿਣਾ ਦੂਜੀ ਭਰਜਾਈ ਭਾਵੇਂ ਜਿੱਦਾਂ ਮਰਜ਼ੀ ਹੈ ਨਾ, ਕੁੜੀ ਗਈ ਤੈਨੂੰ ਲੈਣ ਵੀ ਗਈ, ਦੋ ਤਿੰਨ ਵਾਰੀ ਹੋ ਆਈ ਆ, ਤੇ ਮੇਰੇ ਕੋਲ ਜਾਇਆ ਨਹੀਂ ਗਿਆ, ਤੇ ਮੈਂ ਕਹਿਣ ਡਈ ਹਾਂ ਵੀ ਮੈਨੂੰ ਜਾ ਲੈਣ ਦਿਓ।
ਤੇ ਤੂੰ ਜਾ ਆ।
ਚੱਲ ਮੈਨੂੰ ਪਤਾ ਹੀ ਵੀ ਜੋਬਨ ਨੇ ਮੰਨ ਹੀ ਜਾਣਾ, ਭੈਣ ਦੇ ਨਾਂ ਤੇ ਮੰਨ ਜਾਣਾ, ਜੇ ਕਿਤੇ ਮੇਰੇ ਪੇਕਿਆਂ ਦੀ ਗੱਲ ਹੁੰਦੀ, ਜੋਬਨ ਨੇ ਕਦੀ ਵੀ ਨਹੀਂ ਮੰਨਣਾ।
ਨਾਲੇ ਪੈਸਾ ਧੇਲਾ ਦੇ ਆਈ ਕੋਈ, ਠੀਕ ਆ? ਉਹ ਲੈ ਜੀ ਮੇਰੇ ਪਰਸੋਂ ਕੱਢ ਕੇ।
ਚੱਲ ਦੇ ਦਿਓ।
ਆਹੋ, ਉਦਾਂ ਨਹੀਂ ਚੰਗੇ ਲੱਗੀਦਾ, ਪੈਸੇ ਦੇ ਗਏ, ਠੀਕ ਨਹੀਂ ਉਹ।
ਫਿਰ ਮੈਂ ਨਾਂ ਨੂੰ ਲਵਾਂ ਜਾਵਾਂ ਫਿਰ ਮੈਂ?
ਆਹੋ, ਜਾ।
ਤੇ ਹੁਣ ਮੈਂ ਘਰਦਿਆਂ ਨੂੰ ਨਹੀਂ ਪੁੱਛਣਾ, ਮੈਂ ਤੁਹਾਨੂੰ ਪੁੱਛ ਲਿਆ ਜੇ।
ਉਹ ਕੋਈ ਨਹੀਂ, ਜਾ ਫਿਰ। ਮੈਂ
ਕੱਢਾਂ ਕੱਪੜੇ, ਪ੍ਰੈਸ ਤੇ ਸੂਟ ਪਹਿਲਾਂ ਕੀਤਾ ਵਾ। ਲੈ, ਸਤਿ ਸ਼੍ਰੀ ਅਕਾਲ।
ਵਾਹ ਕਿਤੇ, ਸ਼ੁਕਰ ਆ ਕਿਤੇ ਰਾਹ ਆਇਆ।
ਕੱਲੀ ਆਈ ਆ? ਕਿਹਨੂੰ ਵੇਖਣ ਡਈ ਆ? ਕੱਲੀ ਆਈ ਆ।
ਕੱਲੀ ਆਈ ਆ?
ਆਹੋ, ਹੋਰ ਸੁਣਾ, ਮੈਨੂੰ ਸੁਣਾਓ ਸਿਹਤਾਂ ਦਾ ਸੁਣਾਓ।
ਐਡੀ ਦਲੇਰ ਕਿਤੇ।
ਲੈ ਆ, ਮੈਨੂੰ ਤੇ ਕਿਤੇ ਰਾਤ ਨੀਂਦ ਨਹੀਂ ਆਈ ਜਦੋਂ ਮੈਨੂੰ ਸੁਣਿਆ ਵੀ ਭੈਣ ਠੀਕ ਨਹੀਂ ਆ। ਮੈਂ ਕਿਹਾ ਹਾਏ ਹਾਏ ਕੁੜੀ, ਉਹਨੂੰ ਕੀ ਹੋ ਗਿਆ? ਚੰਗੀ ਭਲੀ ਆਪਣਾ ਬੰਦਾ ਘਰ ਦਾ ਘਰ ਲਈ ਫਿਰਦਾ ਕੰਮ ਕਾਰ। ਮੈਂ ਤੇ ਕਿਤੇ ਪੈਰੀਂ ਜੁੱਤੀ ਨਾ ਪਾਈ।
ਹਾਂ, ਪੈਰੀਂ ਜੁੱਤੀ ਨਹੀਂ ਪਾਈ?
ਹਾਏ ਹਾਏ, ਕਹਾਵਤ ਵਾ, ਹੁਣ ਤੇ ਜੁੱਤੀ ਪਾ ਕੇ ਆਈ ਆ। ਸਿਆਣੇ ਆਂਦੇ ਨੀ ਹੁੰਦੇ, ਫਲਾਣੇ ਦੀ ਖਬਰ ਦਾ ਪਤਾ ਲੱਗਾ, ਮੈਂ ਤੇ ਨੰਗੇ ਪੈਰੀ, ਪੈਰੀ ਜੁੱਤੀ ਨਾ ਪਾਈ, ਉਹ ਗੱਲ ਆ। ਤੇ
ਤੇ ਮੈਨੂੰ ਤਾਂ ਡਰਾ ਹੀ ਦਿੱਤਾ, ਮੈਂ ਕਿਹਾ ਖਰੇ ਸੱਚੀ ਨੰਗੇ ਪੈਰੀਂ ਆ ਗਈ ਆ।
ਐਡੀ ਵੀ ਨੀ ਭਰਜਾਈ ਤੇਰੀ ਸ਼ਦੈਣ।
ਨਹੀਂ, ਹੁਣ ਮੈਂ ਦਵਾਈ ਖਾਧੀ, ਹੁਣ ਠੀਕ ਵਾਂ। ਜਦੋਂ ਮੈਂ ਜ਼ਿਆਦਾ ਸੀ ਉਦੋਂ ਤੇ ਕਿਤੇ ਤੁਸੀਂ ਫੋਨ ਵੀ ਨਹੀਂ ਕਰਦੀਆਂ।
ਅੱਛਾ, ਨਹੀਂ, ਫੋਨ ਮੈਨੂੰ ਤੇ ਦੱਸਿਆ ਹੀ ਨਹੀਂ, ਮੈਨੂੰ ਤੇ ਪਤਾ ਹੀ ਜਿੱਦਣ ਲੱਗਾ ਮੈਂ ਉਦੋਂ ਹੀ ਆਉਣਾ ਸੀ। ਤੇ ਮਾਸੀ ਜੀ ਕਿੱਥੇ ਆ?
ਡੰਗਰਾਂ ਨੂੰ ਪਾਣੀ ਡਾਉਣ ਡਏ ਆ।
ਅੱਛਾ, ਨਹੀਂ ਐਡਾ ਵੀ ਅਚਾਨਕ ਐਡੀ ਛੇਤੀ ਕੀ ਹੋ ਗਿਆ ਭੈਣ? ਚੰਗੀ ਭਲੀ ਤੇ ਪਿੰਡੋਂ ਆਈ ਹਾਂ ਤੂੰ।
ਉਹ ਗੱਲ ਕਿ ਤੁਸੀਂ ਫੋਨ ਕੀਤਾ ਹੋਵੇ ਤੇ ਮੈਂ ਤੁਹਾਨੂੰ ਦੱਸਾਂ, ਉਹ ਤੇ ਕਿਤੇ ਪ੍ਰੋਬਲਮ ਹੀ ਇੰਨੀ ਆ ਗਈ, ਟੈਸਟ ਕਰਵਾਏ ਆ, ਕਿਤੇ ਟਾਈਫਾਇਡ, ਲੀਵਰ 'ਚ ਗਰਮੀ ਤੇ ਪਤਾ ਨਹੀਂ ਸੈੱਲ ਘਟੇ, ਹੋਰ ਇਨਫੈਕਸ਼ਨ ਕੀ ਕਈ ਕੁਛ ਤੇ ਦੱਸਤਾ ਉਹਨੇ। ਤੇ ਮੇਰਾ
ਹਾਏ ਹਾਏ, ਅੱਜ ਕੱਲ੍ਹ ਨਾ ਸਰੀਰਾਂ ਦਾ ਵੀ ਨਹੀਂ ਪਤਾ।
ਤੇ ਇੰਨਾ ਮਨ ਖਰਾਬ ਹੋਇਆ ਬੈਠੀ ਬੈਠੀ ਦਾ। ਜੋਬਨ ਨੂੰ ਫੋਨ ਲਾਇਆ, ਹਾਏ ਵੇ ਜੋਬਨ, ਪਤਾ ਹੀ ਲੈ ਜਾਓ ਮੇਰਾ।
ਤੇ ਕੋਈ ਨਹੀਂ, ਜੇ ਲਾਇਆ ਸੀ ਤੇ ਮੈਨੂੰ ਕਿਹੜਾ ਠੰਡਾ ਕੱਢਿਆ, ਮੈਂ ਤਾਂ ਉਸੇ ਵੇਲੇ ਆ ਗਈ ਆ। ਦੁੱਖ ਸੁੱਖ ਆਂਦੇ ਹੁੰਦੇ ਆ ਆਪਣੇ ਮਾਪੇ ਪੇਕਿਆਂ ਨਹੀਂ ਹੁੰਦਾ, ਪਿੱਛੇ ਕੋਈ ਆਉਂਦਾ ਵਾ, ਤੀਜਾ ਬੰਦਾ ਥੋੜੀ ਆ ਜਾਂਦਾ ਵਾ ਨਾ।
ਚੱਲ ਚੰਗਾ ਹੋਇਆ। ਨਹੀਂ, ਇਹ ਤੇ ਗੱਲ ਠੀਕ ਹੈ। ਤੂੰ ਸੁਣਾ ਵੀ ਗੋਰਾ ਤੇ ਸੋਨੀਆ ਦਾ ਕਿੱਦਾਂ, ਠੀਕ ਆ?
ਠੀਕ ਆ ਗੌਰਵ, ਸੋਨੀਆ ਵੀ ਠੀਕ ਆ।
ਅੱਛਾ ਅੱਛਾ, ਚਲੋ ਵਧੀਆ।
ਆਹੋ, ਨਹੀਂ ਨਹੀਂ, ਪਾਣੀ ਨਹੀਂ ਮੈਂ ਪੀਣਾ।
ਮੈਂ ਪਾਣੀ ਲਿਆਵਾਂ। ਮੇਰੀ ਗੱਲ ਸੁਣ, ਫੋਨ ਫਾਨ ਹੀ ਲਾ ਲੈਂਦੇ ਤੁਸੀਂ ਤਾਂ ਫੋਨ ਵੀ ਨਹੀਂ ਕਿਤੇ ਲਾਉਂਦੀਆਂ। ਪਹਿਲਾਂ ਤੇਰੇ ਫੋਨ ਤੇ ਮੈਂ ਫੋਨ ਲਾਇਆ, ਤੂੰ ਤੇ ਚੁੱਕਿਆ ਹੀ ਨਹੀਂ, ਫੇਰ ਹੀ ਮੈਂ ਜੋਬਨ ਨੂੰ ਲਾਇਆ ਫੋਨ।
ਉਹ ਭੈਣੇ, ਤੇਰਾ ਫੋਨ ਫਾਨ ਕਿਹਨੇ ਚੁੱਕਣਾ ਵਾ? ਘਰ ਤੇ ਹੋਰ ਹੀ ਸਿਆਪੇ ਮੁੱਕਦੇ।
ਹਾਏ, ਕੀ ਹੋਇਆ?
ਹੋਣਾ ਹਾਣਾ ਕੀ ਆ, ਜੇ ਦਵਿੰਦਰ ਕਹਿੰਦੀ ਆ ਤੇ ਸਾਰਿਆਂ ਨੂੰ ਬੁਰੀ ਲੱਗਦੀ ਆ। ਉਦੋਂ ਮੈਂ ਕਹਿੰਦੀ ਆ ਵੀ ਬਗਾਨੀ ਬਗਾਨੀ ਹੁੰਦੀ ਆ, ਤੇ ਇਸ ਗੱਲ ਦਾ ਤੈਨੂੰ ਵੀ ਗੁੱਸਾ ਆਉਣਾ ਤੇ ਮਿਰਚਾਂ ਵੀ ਲੱਗਣੀਆਂ
ਕਿਹੜੀ ਗੱਲ ਕਰਨ ਡਈ? ਘੁਮਾ ਕੇ ਕੋ ਕਰਨ ਡਈ, ਸਿੱਧੀ ਕਰ ਹਾਂ।
ਸੋਨੀਆ ਦੀ। ਵੀ ਆਪਣਾ ਫੋਨ ਹੁੰਦਾ, ਉਹਨੂੰ ਥੋੜਾ ਬਹੁਤਾ ਪਤਾ ਹੁੰਦਾ ਵੀ ਮੈਂ ਕਿੱਥੇ ਪੈਰ ਰੱਖਣਾ ਤੇ ਕਿੱਥੇ ਮੈਂ ਚੱਕਣਾ ਹੈ।
ਕਿਉਂ, ਕੀ ਹੋਇਆ ਸੋਨੀਆ ਨੂੰ?
ਮੁੰਡਾ ਮੇਰਾ ਇੰਨੀਆਂ ਗੱਲਾਂ ਕਰਦਾ ਸੀ ਵੀ ਕਾਲਜ 'ਚ ਏਦਾਂ ਉਦਾਂ ਜਾਂਦੀ ਆ, ਤੇ ਉਦੋਂ ਕਿਸੇ ਨੇ ਅੱਖਾਂ ਤੇ ਆਂਦੇ ਹੁੰਦੇ ਪਿਆਰ ਦੀ ਪੱਟੀ ਵੱਜੀ ਆ। ਉਹਦੀ ਸੁਣ ਲਾ ਵੀ ਫੋਨ ਆਉਂਦਾ ਕਿਸੇ ਮੁੰਡੇ ਦਾ, ਅਗਲਿਆਂ ਨੇ ਤੇ ਮੋਹ ਪਿਆਰ ਦੀ ਪੱਟੀ।
ਇਹ ਕੀ ਗੱਲ ਕਰਨ ਡਈ ਤੂੰ?
ਜੇ ਤੇ ਨਾ ਮੈਂ ਨਾ ਫੋਨ ਚੁੱਕਿਆ ਹੁੰਦਾ ਤੇ ਮੈਨੂੰ ਪਤਾ ਹੁੰਦਾ। ਫੋਨ ਮੈਂ ਚੁੱਕ ਲਿਆ, ਘਰ ਕੋਈ ਵੀ ਨਹੀਂ। ਭੈਣੇ, ਕੁੜੀ ਤੇ ਝਪੱਟਾ ਮਾਰ ਕੇ ਲੈ ਗਈ, ਪੌੜੀਆਂ ਤੋਂ ਭਾਵੇਂ ਲੱਤ ਬਾਂਹ ਤੜਾ ਲੈਂਦੀ, ਖਿੱਚ ਕੇ ਲੈ ਗਈ।
ਦਵਿੰਦਰ, ਆਹ ਤੂੰ ਚੰਗੀ ਨਹੀਂ ਲੱਗਣ ਡਈ, ਤੇਰੇ ਮੂੰਹੋਂ ਨਹੀਂ ਚੰਗੀਆਂ ਲੱਗਣ ਡੀਆਂ ਗੱਲਾਂ ਇਦਾਂ ਦੀਆਂ ਕਰਦੀਆਂ।
ਨੀ ਭੈਣੇ, ਮੈਂ ਤੇ ਅੱਗੇ ਆਨੀ ਆ ਵੀ ਮੇਰੇ ਤੇ ਲੂਣ ਹੀ ਹਰਾਮ ਆ। ਜੇ ਮੈਂ ਤੈਨੂੰ ਦੱਸਦੀ ਆ, ਜੇ ਮੈਂ ਉਹਨਾਂ ਨੂੰ ਦੱਸਦੀ, ਉਹ ਨਹੀਂ ਮੰਨਦੇ ਆ। ਤੇਰੇ ਗਾੜੀ ਦੁੱਖ ਰੋਣ ਆਈ ਵੀ ਚੱਲ ਤੈਨੂੰ ਦੱਸਦਾ, ਤੇਰਾ ਪਤਾ ਲੈ ਆਉਣੀ। ਤੇ ਘਰ ਆਵੀਂ ਸਮਝਾਈ, ਉਹ ਮੁੰਡੇ ਨੇ ਹੈਲੋ ਹੀ ਕੀਤਾ ਤੇ ਕੁੜੀ ਲੈ ਗਈ। ਜਦੋਂ ਫੋਨ ਅੰਦਰ ਜਾ ਕੇ ਸੋਫੇ ਵਾਲੇ ਗੱਲਾਂ ਕਰਨ ਲੱਗ ਗਈ। ਤੇ ਜੇ ਮੈਂ ਮਾਂ ਨੂੰ ਆਖਿਆ, ਮਾਂ ਵੀ ਭੈਣੇ ਕਿਤੇ ਕੁੜੀ ਦੀਆਂ ਸਾਹ ਦੀਆਂ, ਤੇ ਪਿਓ ਕਹਿੰਦਾ ਇੱਕ ਪਾਸੇ ਰੱਬ ਖੜਾ ਹੋ ਜੇ ਨਾ ਤੇ ਮੈਂ ਤਾਂ ਵੀ ਨਾ ਮੰਨਾਂ ਵੀ ਮੇਰੀ ਧੀ ਏਦਾਂ ਦੀ ਆ। ਭੈਣ, ਜੇ ਨੰਬਰ ਦਿੱਤਾ ਤੇ ਫੋਨ ਆਇਆ, ਹੁਣ ਤੂੰ ਨੰਬਰ ਕਿਸੇ ਨੂੰ ਦੇਂਗੀ ਤੇ ਤੈਨੂੰ ਫੋਨ ਆਊ, ਮੈਂ ਦਊਂ ਤੇ ਮੈਨੂੰ ਆਊ। ਮੈਂ ਕੁੜੀ ਦੀ ਦੋਖੀ ਥੋੜੀ ਆ ਵੀ ਉਹ ਸਾਡੀ ਨਹੀਂ ਆ। ਹੁਣ ਕੋਈ ਵੀ ਬਾਹਰ ਚੰਦ ਚੜਿਆ ਤੇ ਮੇਰਾ ਮੁੰਡੇ ਕਹਿਣਾ ਭੈਣ ਕਿਹਦੀ ਵੱਜਣੀ? ਗੌਰਵ ਦੀ ਹੈ। ਭਤੀਜੀ ਕਿਹਦੀ ਵੱਜਣੀ? ਮੇਰੀ ਵੱਜਣੀ ਆ। ਤੇ ਕੱਚੀ ਉਮਰ ਆ, ਨਿਆਣਿਆਂ ਕੋਲ ਗਲਤੀਆਂ ਹੋ ਜਾਂਦੀਆਂ ਵਾ।
ਗੱਲ ਸੁਣ, ਆ ਜਿਹੜੀ ਲੁਤਰੀ ਇੰਨੀ ਚਲਾਈ ਜਾਂਦੀ, ਭਤੀਜੀ ਤੇਰੀ ਕਿੱਦਾਂ? ਭਤੀਜੀ ਤੇ ਮੇਰੀ, ਭੂਆ ਤੇ ਮੈਂ ਵਾਂ ਉਹਦੀ।
ਆਹੋ ਨੀ ਭਤੀਜੀ ਆ ਨੀ ਚਾਚਾ ਕੀ ਆਂਦੇ ਹੁੰਦੇ ਆ।
ਚੱਲ ਤੂੰ ਗੱਲ ਦੱਸ, ਐਵੇਂ ਮੂੰਹ ਸਵਾਰੀ ਜਾਂਦੀ ਆ।
ਊਚ ਨੀਚ ਹੋ ਗਈ, ਕੱਚੀ ਉਮਰ, ਅੱਜ ਕੱਲ ਨਿਆਣੇ ਫਿਸਲਣ ਲੱਗੇ, ਪਤਾ ਨਹੀਂ ਲੱਗਦਾ ਹੈ। ਤੇ ਸਮਝਾਉਣਾ ਕਿੰਨੇ ਆ?
ਵੇਖ ਕਿੱਦਾਂ ਦਾ ਸੋਚਦੀ ਆ।
ਹਾਏ ਆਂਦੀ ਕਿੱਦਾਂ ਦਾ ਸੋਚਦੀ ਆ। ਭੈਣ ਕਿਹਦੇ ਨਾਲ ਮੈਂ ਗੱਲ ਕਰਾਂ? ਜੇ ਮੈਂ ਤੇਰੇ ਨਾਲ ਕਰਾਂ ਤੂੰ ਵੀ ਨੀ ਮੈਨੂੰ ਉਹ ਗੱਲ ਕਰਦੀ ਫਿਰ।
ਹਾਏ ਆ ਗੱਲ ਨਹੀਂ ਚੰਗੀ ਲੱਗਦੀ ਆ ਮੂੰਹੋਂ ਆ ਮੇਰੀ ਸੱਸ ਦੇ ਸਾਹਮਣੇ ਨਾ ਕਰਦੀ, ਜਿਹਦਾ ਮੂੰਹ ਸਵਾਰ ਸਵਾਰ ਕਰਨ ਡਈ ਆ।
ਇੱਜ਼ਤ ਵਾ। ਤੇਰੀ। ਮੇਰੀ ਗੱਲ ਸੁਣ, ਮੈਂ ਏਡੀ ਨਿਆਣੀ ਵੀ ਨਹੀਂ ਆ। ਅਗਲੀ ਆਂਦੀ ਆ, ਆ ਥੋੜੇ ਕੁ ਦਿਨ ਹੋਏ ਆ, ਥੋੜੇ ਕੁ ਦਿਨ ਹੋਏ ਕਿਉਂ? ਮਹੀਨਾ ਹੋ ਗਿਆ, ਨੁੱਕਰਾਂ 'ਚ ਲੈ ਲੈ ਫੋਨ ਪੈਂਦੀ ਆ। ਪਤਾ ਨਹੀਂ ਇਹਨਾਂ ਕਿਉਂ ਕਬੂਤਰਾਂ ਵਾਂਗੂ ਅੱਖਾਂ ਮੀਟੀਆਂ ਸਾਰੇ ਟੱਬਰ ਨੇ ਹੈ। ਇੱਜ਼ਤ ਤੇ ਆਪਣੇ ਘਰ ਦੀ ਆ ਨਾ। ਕੱਲ ਨੂੰ ਕੋਈ ਗੱਲ ਹੋ ਗਈ ਤੇ ਬਾਂਹ ਕੱਢ ਕੇ ਗੱਲ ਕਰਨ ਜੋਗੇ ਨਹੀਂ ਛੱਡਣਾ ਕੁੜੀ ਨੇ ਇਹਨੇ। ਤੈਨੂੰ ਮੈਂ ਦੱਸਾਂ, ਆਪਣਾ ਖੂਨ ਹੁੰਦਾ ਤੇ ਉਹਨੂੰ ਸਾਰਾ ਪਤਾ ਹੋਣਾ ਸੀ ਵੀ ਕਿੱਥੇ ਮੈਂ ਪੈਰ ਰੱਖਣਾ ਤੇ ਕਿੱਥੇ ਚੱਕਣਾ, ਮੈਨੂੰ ਨਹੀਂ ਪਤਾ ਹੋਣਾ।
ਵੇਖਾਂ ਦੂਜ ਪਾਈ ਜਾਂਦੀ ਆਪਣਾ ਖੂਨ। ਅਜੇ ਤੇ ਆ ਗੱਲਾਂ ਛੱਡ ਦੇ, ਹੁਣ ਕਿਉਂ ਲਈ ਫਿਰਨ ਡਈ ਇਹ ਗੱਲਾਂ? ਹੁਣ ਤੇ ਤੁਹਾਡੀ ਆਪਣੀ ਆ।
ਭੈਣੇ ਚੱਲ ਚੱਲ ਕੋਈ ਨਹੀਂ, ਮੈਂ ਦੱਸਦਾ ਵੀ ਮੈਂ ਹੁਣ ਕੋਈ ਗੱਲ ਨਹੀਂ ਕਰਨੀ।
ਝੱਗਾ ਚੁੱਕੋਗੇ ਤੁਹਾਡਾ ਢਿੱਡ ਨੰਗਾ ਹੋਣਾ ਵਾ।
ਉਹ ਆਂਦੇ ਹੁੰਦੇ ਨਾ, ਬੁਰਾ ਮਤ ਸੁਣੋ, ਬੁਰਾ ਮਤ ਦੇਖੋ, ਜੋ ਵੀ ਆਂਦੇ ਆ, ਮੈਂ ਨਹੀਂ ਵੇਖਣਾ, ਮੈਂ ਤੇ ਸੁਣਨਾ ਵੀ ਨਹੀਂ ਉਹਨਾਂ ਦਾ ਤੇ ਵੇਖਣਾ ਵੀ। ਮੇਰੇ ਵੱਲੋਂ ਜੋ ਮਰਜ਼ੀ ਹੋ ਜੇ, ਕੁੜੀ ਬਾਹਰ ਕੋਈ ਚੰਨ ਚੜਾ ਦੇ, ਨਿਕਲ ਜੇ, ਭੱਜ ਜੇ। ਆਹ
ਹਾਏ ਕਿੱਦਾਂ ਦੀਆਂ ਮੂੰਹ ਚੋਂ ਗੱਲਾਂ ਕੱਢਦੀ ਆ ਇਹ।
ਭੈਣੇ ਕੱਢਾਂ ਨਾ ਤੇ ਹੋਰ ਕੀ ਕਰਾਂ? ਮੈਂ ਤੇ ਮਾਨਤਾ ਨਾਲ ਦੱਸਿਆ ਵੀ ਚੱਲ ਪਿੰਡ ਆਏਂਗੀ, ਕੁੜੀ ਨੂੰ ਆਣ ਕੇ ਸਮਝਾਏਂਗੀ ਵੀ ਤੇਰੀ ਮੰਨਦੀ ਵੀ ਆ। ਪਰ ਤੁਸੀਂ ਤੇ ਸਾਰੇ ਇੱਕੋ ਆਂਦੇ ਹੁੰਦੇ ਸੂਈ ਚੋਂ ਦੀ ਲੰਘੇ ਜੇ ਧਾਗੇ ਤੇ, ਉਹ ਗੱਲ ਇੱਕੇ ਗੱਲ ਦੇ ਮੋਤੀ ਆ।
ਦਵਿੰਦਰ ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਨਹੀਂ ਕਹਿੰਦੀ ਤੂੰ ਮਾੜੀ ਆ, ਤੂੰ ਚੰਗੀ ਆ ਬੜੀ, ਤੈਨੂੰ ਮਾੜੀ ਨਹੀਂ ਕਿਹਾ। ਪਤਾ ਕੀ, ਮੂੰਹ ਚੋਂ ਗੱਲਾਂ ਕੱਢੀ, ਮੂੰਹ 'ਚ ਪੈਂਦੀਆਂ ਨਹੀਂ ਆ।
ਮਾੜੀ ਪਤਾ ਕਿਉਂ ਕਹਿੰਦੇ ਮੈਨੂੰ? ਵੀ ਮੈਂ ਲੁਤਰ ਲੁਤਰ ਦਵਦਾ ਲੁਤਰੀ ਵਾਹ ਜਾਂਦੀ ਆ। ਗੱਲ ਤੇ ਇਹ ਆ।
ਤੇ ਮੈਂ ਪਿੰਡ ਆਉਂਗੀ ਨਾ ਤੇ ਮੈਂ ਸਮਝਾਉਂਗੀ, ਮੈਂ ਕਿਹੜਾ ਕਹਿਣ ਡਈ ਵੀ ਨਹੀਂ, ਮੈਂ ਸਮਝਾਉਂਗੀ।
ਹਾਂ ਹਾਂ।
ਚੱਲ ਬਹਿ, ਮੈਂ ਚਾਹ ਰੱਖ ਕੇ ਆਉਂਦੀ ਤੇਰੇ ਵਾਸਤੇ। ਹਾਂ
ਆਹ ਕਿਹਦੇ ਸੂਟ ਆ?
ਆਹ ਜਿਹੜਾ ਤੇ ਮੈਂ ਲਿਆ, ਭਾਈ ਆਇਆ ਸੀ ਇੱਥੇ।
ਕਿੰਨੇ ਕੁ ਦਾ ਲਿਆ ਈ ਆ?
ਕਿੰਨੇ ਕੁ ਦਾ ਹੋਊਗਾ?
ਹੁਣ ਮੈਨੂੰ ਕੀ ਪਤਾ ਵਾ।
ਆਹ ਸੋਨੀਆ ਵਾਸਤੇ ਲਏ ਆ ਇਹ ਨਾ, ਉਦੋਂ ਦੋ ਸੂਟ ਬਣਾ ਕੇ ਦਿੱਤੇ ਪਤਲੇ ਪਤਲੇ, ਤੇ ਮੈਂ ਕਿਹਾ ਗੋਰੀ ਚਿੱਟੀ ਆ, ਸੋਹਣਾ ਲੱਗਣਾ, ਵੇਖ ਭਲਾ ਚੰਗਾ ਵਾ।
ਆਹੋ ਲਿਆ ਵਾ, ਚੰਗਾ ਹੀ ਹੋਣਾ।
ਤੇ ਉਹ ਫਿਰ ਮੈਂ ਆਪਣੇ ਵਾਸਤੇ ਲੈ ਲਿਆ।
ਅੱਛਾ ਚੰਗਾ ਵਾ, ਚੱਲ ਸੁੱਖ ਹੰਡਾਉਣੇ ਹੋਣ। ਮੈਂ ਕਿਹਾ ਕੀ ਪਤਾ ਮੇਰੇ ਲਈ ਖਰੀਦ ਕੇ ਰੱਖੇ ਖਰੇ।
ਹਾਏ ਹਾਏ ਨੀ ਤੇਰੇ ਕੋਲ ਕੁਛ ਵੰਡਿਆ ਵਾ? ਤੂੰ ਬਣਾ ਲਾਏ।
ਨਹੀਂ ਨਹੀਂ, ਉਹ ਨਹੀਂ ਨਹੀਂ, ਹੱਸਣ ਡਈ ਆ।
ਲੈ ਜੀ ਸਵਾਲੀ।
ਨਹੀਂ ਨਹੀਂ ਕੋਈ ਨਹੀਂ, ਚੱਲ ਜਿਹਦੇ ਨਾਂ ਦਾ ਕੱਢਿਆ ਉਹਨੇ।
ਤੈਨੂੰ ਕਿਹੜਾ ਚੰਗਾ ਲੱਗਾ ਵਾ?
ਮੈਂ ਤੇ ਆ ਉੱਪਰਲਾ ਸੋਹਣਾ ਲੱਗਣ ਡਿਆ ਜ਼ਿਆਦਾ।
ਤੇ ਕੋਈ ਨਹੀਂ, ਤੂੰ ਲੈ ਲਈ।
ਨਹੀਂ ਨਹੀਂ ਕੋਈ ਨਹੀਂ।
ਵੰਡੇ ਆ ਕੋਈ?
ਵੇਖਾਂ ਚਤਰੋ, ਕਦੀ ਨਹੀਂ ਦਿਨ ਦਿਹਾੜ ਕਿਤੇ ਮੇਰੇ ਮੁੰਡੇ ਨੂੰ ਲੀੜਾ ਟਾਕੀ ਦਿੱਤਾ। 4 ਦਿਨ ਕੁੜੀ ਰਹਿ ਕੇ ਗਈ, 2 ਸੂਟ ਉਦਾਂ ਦੇ ਤੇ ਗਈ ਨੂੰ। ਹੁਣ ਆ ਇਹ ਨਾ ਗੋਰੀ ਚਿੱਟੀ ਬੜੀ ਆ। ਦੇ ਗੋਰੀ ਚਿੱਟੀ ਚੰਦ ਚਾੜਨ ਡਈ ਤੁਹਾਡੀ ਗੋਰੀ ਚਿੱਟੀ।